ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਨਾਨ ਐਗਰੀਕਲਚਰ ਲੋਕਾਂ ਵਾਸਤੇ ਆ, ਜਿਨ੍ਹਾਂ ਦਾ ਖੇਤੀ ਨਾਲ ਕੋਈ ਸਰੋਕਾਰ ਨਹੀਂ। ਦੋਸਤੋ, ਕਿਸਾਨਾਂ ਨੂੰ ਅੰਨਦਾਤਾ ਵੀ ਕਿਹਾ ਜਾਂਦਾ, ਇੱਥੋਂ ਤੱਕ ਕਿ ਰੱਬ ਦਾ ਰੂਪ ਵੀ ਕਹਿ ਦਿੰਦੇ ਆਂ ਅਸੀਂ। ਤੇ ਜਿਨ੍ਹਾਂ ਦਾ ਖੇਤੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਬਿਜ਼ਨਸਮੈਨ ਲੋਕ, ਉਹਨਾਂ ਨੂੰ ਮੈਂ ਕਈ ਵਾਰ ਕਹਿੰਦਿਆਂ ਸੁਣਿਆ ਆ, "ਕਾਹਦੇ ਅੰਨਦਾਤੇ ਜੀ, ਇਹਨਾਂ ਦਾ ਵੀ ਤੇ ਆਪਣਾ ਬਿਜ਼ਨਸ ਆ, ਜਿੱਦਾਂ ਅਸੀਂ ਬਿਜ਼ਨਸ ਕਰਦੇ ਆਂ, ਉਦਾਂ ਹੀ ਆਪਣਾ ਬਿਜ਼ਨਸ ਕਰਦੇ ਆ, ਖੇਤੀ ਉਗਾਉਂਦੇ ਆ, ਫਸਲ ਵੇਚਦੇ ਆ, ਪੈਸੇ ਵੱਟਦੇ ਆ। ਫਿਰ ਅੰਨਦਾਤੇ ਕਾਹਦੇ ਹੋਏ? ਫਿਰ ਕਾਹਦੇ ਰੱਬ ਦੇ ਰੂਪ ਹੋਏ? ਰੱਬ ਦੇ ਨਜ਼ਦੀਕ ਕਿੱਦਾਂ ਹੋਏ?" ਮੈਂ ਨਾ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਅਸੀਂ ਆਪਣੇ ਨਾ ਪਲਾਟ ਦੇ ਵਿੱਚ ਐਵੇਂ 2-4 ਫੁੱਟ ਥਾਂ ਦੇ ਵਿੱਚ ਮੇਥੀ ਤੇ ਧਨੀਆ ਬੀਜਿਆ ਸੀ ਅੱਜ ਤੋਂ 5-7 ਦਿਨ ਪਹਿਲਾਂ। ਤੇ ਅੱਜ ਜਿਹੜੀ ਤੇਜ਼ ਬਰਸਾਤ ਹੋਈ ਹੈ ਨਾ, ਉਹਦੇ ਨਾਲ ਉਹ ਸਾਰਾ ਮਤਲਬ ਵੀ ਸਿਸਟਮ ਜਿਹੜਾ ਤਹਿਸ ਨਹਿਸ ਹੋ ਗਿਆ। ਪਾਣੀ ਦੀ ਰੋੜ੍ਹ ਨੇ ਸਭ ਕੁਝ ਰੋੜ੍ਹਤਾ, ਜਿਹੜਾ ਕੋਈ ਬਚਿਆ ਉਹ ਪਾਣੀ ਦੇ ਵਿੱਚ ਡੁੱਬ ਗਿਆ ਚੰਗੀ ਤਰ੍ਹਾਂ। ਤੇ ਬੜਾ ਮਨ ਦੁਖੀ ਹੋਇਆ ਵੀ ਇੰਨੀ ਮਿਹਨਤ ਕੀਤੀ ਸੀ, ਰੂੜੀ ਪਾਈ, ਗੋਡਿਆ, ਕਈ ਕੁਛ ਉੱਥੋਂ ਪੈਕਟ ਬੀਜ ਦੇ ਲਿਆ ਕੇ ਖਿਲਾਰੇ, ਪਾਣੀ ਲਾਉਂਦੇ ਰਹੇ ਆਂ। ਤੇ ਹੁਣ ਜਦੋਂ ਬੀਜ ਫੁੱਟਿਆ ਸੀ, ਤਿਆਰ ਹੋਇਆ ਸੀ, ਮੇਥੀ ਤਿਆਰ ਹੋਣੀ ਸ਼ੁਰੂ ਹੋਈ ਸੀ, ਤੇ ਆਹ ਮੌਸਮ ਨੇ ਸਾਰਾ ਨੁਕਸਾਨ ਕਰਤਾ ਤੇ ਬੜਾ ਮਨ ਖਰਾਬ ਹੋਇਆ। ਤੇ ਤੁਸੀਂ ਇੱਥੋਂ ਹਿਸਾਬ ਲਾਓ ਕਿ ਕਿਸਾਨ ਜਿਹਦੀ ਸਾਰੀ ਦੀ ਸਾਰੀ ਪੈਦਾਵਾਰ ਬਾਹਰ ਖੁੱਲ੍ਹੇ ਅਸਮਾਨ ਦੇ ਥੱਲੇ, ਤੇ ਭਰੋਸਾ ਕੋਈ ਨਹੀਂ ਕਦੋਂ ਕੀ ਹੋ ਜੇ, ਗੜੇਮਾਰੀ, ਤੇਜ਼ ਤੂਫਾਨ, ਬਾਰਿਸ਼ਾਂ ਨਾਲ ਉਹਦੀ ਸਾਰੀ ਦੀ ਸਾਰੀ ਫਸਲ ਬਰਬਾਦ ਹੋ ਜਾਂਦੀ ਆ। ਇੱਥੋਂ ਤੱਕ ਕਿ ਕਈ ਵਾਰੀ ਐਨ ਵਧੀਆ ਤਿਆਰ ਫਸਲ ਮੰਡੀ ਦੇ ਵਿੱਚ ਪਹੁੰਚ ਕੇ ਵੀ ਬਰਬਾਦ ਹੋ ਜਾਂਦੀ ਆ। ਬਾਰਿਸ਼ਾਂ ਕਰਕੇ, ਸਰਕਾਰਾਂ ਦੇ ਘੱਟ ਪ੍ਰਬੰਧਾਂ ਕਰਕੇ ਮੰਡੀ 'ਚ ਪਹੁੰਚੀ ਫਸਲ ਵੀ ਬਰਬਾਦ ਹੋ ਜਾਂਦੀ ਆ। ਤੇ ਉਹ ਫਿਰ ਵੀ ਕਦੀ ਮੱਥੇ ਵੱਟ ਨਹੀਂ ਪਾਉਂਦੇ, ਕਦੀ ਉਹਨਾਂ ਨੇ ਰੱਬ ਨੂੰ ਨਹੀਂ ਕੋਸਿਆ। ਫਿਰ ਉਹ ਹਰ ਚੀਜ਼ ਨੂੰ ਹੱਸ ਕੇ ਸਵੀਕਾਰ ਕਰਦੇ ਆ। ਸੋ ਤੁਸੀਂ ਆਪ ਹੀ ਦੱਸੋ ਵੀ ਉਹ ਅੰਨਦਾਤਾ, ਉਹ ਰੱਬ ਦਾ ਰੂਪ ਹੈ ਕਿ ਨਹੀਂ ਹੈ? ਇਹ ਮੈਂ ਤੁਹਾਡੇ ਤੇ ਛੱਡਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।